ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Gurbani jeevan channel ਤੇ। ਅੱਜ ਦੀ ਵੀਡੀਓ ਅਸੀਂ ਨਰਵਸ ਸਿਸਟਮ ਤੇ ਬਣਾਵਾਂਗੇ। ਨਰਵਸ ਸਿਸਟਮ ਇੱਕ ਇਹੋ ਜਿਹਾ ਸਿਸਟਮ ਆ ਜਿਹਦੇ ਨਾਲ ਆਪਾਂ ਆਪਣੀ ਜਿਹੜੀ ਮਹਿਸੂਸ ਕਰ ਸਕਦੇ ਹੁੰਦੇ ਆਂਗੇ, ਜਿਹੜੀ ਚੀਜ਼ ਆਪਾਂ ਨੂੰ ਫੀਲ ਹੁੰਦੀ, ਫੀਲਿੰਗ ਫੀਲ ਕਰ ਸਕਦੇ ਹੁੰਦੇ ਆਂਗੇ, ਉਹ ਨਰਵਸ ਸਿਸਟਮ ਹੁੰਦਾ ਗਾ। ਇਹ ਬ੍ਰੇਨ ਇਹਦਾ ਮੇਨ ਪਾਰਟ ਹੁੰਦਾ, ਬ੍ਰੇਨ ਹੁੰਦਾ ਤੇ ਸਪਾਈਨਲ ਕੋਰਡ ਹੁੰਦੀ ਹੈਗੀ, ਇਹ ਮੇਨ ਪਾਰਟ ਹੁੰਦੇ ਨੇਗੇ। ਬ੍ਰੇਨ ਦੀ ਆਪਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਗੱਲ ਕਰ ਦਿਆਂਗੇ। ਇਹ ਬ੍ਰੇਨ ਦੇ ਬਹੁਤ ਪਾਰਟ ਹੁੰਦੇ ਨੇਗੇ, ਪਰ ਇਹਦੇ ਮੇਨ ਤਿੰਨ ਪਾਰਟ ਹੁੰਦੇ ਨੇਗੇ। ਪਹਿਲਾਂ ਤਾਂ ਹੋ ਗਿਆ ਸੈਰੀਬ੍ਰਮ, ਸੈਰੀਬੱਲਮ ਤੇ ਮਡੁੱਲਾ ਓਬਲੰਗੇਟਾ। ਪਹਿਲਾਂ ਆਪਾਂ ਕਰਦੇ ਹਾਂ ਗੱਲ ਵੀ ਬ੍ਰੇਨ ਬਾਰੇ। ਇਹ ਬ੍ਰੇਨ ਇੱਕ ਇਹੋ ਜਿਹਾ ਪਾਰਟ ਆ, ਇਹ ਮਸ਼ੀਨ ਟਾਈਪ ਹੁੰਦਾ ਗਾ। ਇਹਦਾ ਭਾਰ ਡੇਢ ਕਿੱਲੋ ਦੇ ਲਗਭਗ ਹੁੰਦਾ ਗਾ। ਹੁਣ ਆਪਾਂ ਗੱਲ ਕਰਦੇ ਆਂਗੇ, ਇੱਕ ਹੋਰ ਚੀਜ਼ ਹੁੰਦੀ ਬ੍ਰੇਨ ਦੀ, ਇਹ ਸੀ ਐਨ ਐਸ ਹੁੰਦਾ ਗਾ। ਇਹ ਸ ਪਹਿਲਾਂ ਸੈਰੀਬ੍ਰਮ ਬਾਰੇ ਗੱਲ ਕਰਦੇ ਆਪਾਂ। ਸੈਰੀਬ੍ਰਮ ਇਹਦਾ ਫੀਚਰ ਹੁੰਦਾ ਜਿਹੜੀ ਆ ਕੰਟਰੋਲ ਕਰਦਾ ਗਾ ਮੈਮਰੀ, ਇੰਟੈਲੀਜੈਂਸ ਹੋ ਗਈ, ਇਹ ਸਾਰੀ ਇਹ ਕੰਟਰੋਲ ਕਰਦਾ ਹੁੰਦਾ ਗਾ। ਇਹਦੇ ਵਿੱਚ ਨੌ ਬਿਲੀਅਨ ਤੋਂ ਵੀ ਜ਼ਿਆਦਾ ਨਿਊਰੋਨਸ ਹੁੰਦੇ ਨੇਗੇ। ਹੁਣ ਗੱਲ ਕਰਦੇ ਆਪਾਂ ਸੈਰੀਬੱਲਮ ਦੀ। ਇਹ ਆਪ ਨੂੰ ਹੈਲਪ ਕਰਦਾ ਗਾ ਬਾਡੀ ਦੀ ਬੈਲੈਂਸ ਵਾਸਤੇ, ਜਿਹੜਾ ਆਪਾਂ ਤੁਰਦੇ ਆਂਗੇ, ਇੱਥੇ ਬੈਠਦੇ ਆਂਗੇ, ਖੜੇ ਹੁੰਦੇ ਆਂਗੇ, ਇਹ ਸਾਰਾ ਕੰਟਰੋਲ ਇਹੀ ਕਰਦਾ ਹੁੰਦਾ ਗਾ। ਗੱਲ ਕਰਦੇ ਆਂਗੇ ਮਡੁੱਲਾ ਓਬਲੰਗੇਟਾ ਦੀ। ਇੱਕ ਮਡੁੱਲਾ ਕਿਡਨੀ 'ਚ ਵੀ ਹੁੰਦਾ ਗਾ, ਪਰ ਇਹ ਓਬਲੰਗੇਟਾ ਗਾ। ਇਹ ਆਪਣੇ ਸਪਾਈਨਲ ਕੋਰਡ ਨਾਲ ਜੁੜਿਆ ਹੁੰਦਾ ਗਾ। ਇੱਥੇ ਜਿਹੜੀ ਸਪਾਈਨਲ ਕੋਰਡ ਰੀੜ੍ਹ ਦੀ ਹੱਡੀ ਨਾਲ ਮਤਲਬ ਉੱਥੋਂ ਜੁੜਿਆ ਹੁੰਦਾ ਗਾ ਤੇ ਇਹ ਵਰਕ ਕਰਦਾ ਜਿਹੜੇ ਇੰਟਰਨਲ ਆਰਗਨ ਹੋ ਗਏ, ਜਿਵੇਂ ਦਿਲ ਹੋ ਗਿਆ, ਫੇਫੜੇ ਹੋ ਗਏ, ਇਹਨਾਂ ਦੇ ਵਿੱਚ ਕੰਮ ਕਰਦਾ ਗਾ। ਜਿਵੇਂ ਫੇਫੜਿਆਂ ਦੀ ਮਦਦ ਕਰਦਾ ਸਾਹ ਲੈਣ ਵਾਸਤੇ, ਰੈਸਪੀਰੇਸ਼ਨ ਕਰਨ ਵਾਸਤੇ, ਬਰੀਥਿੰਗ ਕਰਨ ਵਾਸਤੇ ਤੇ ਹਾਰਟ ਦੀ ਹਾਰਟ ਬੀਟ ਵਾਸਤੇ। ਇੱਕ ਹੁਣ ਆਪਾਂ ਗੱਲ ਕਰਦੇ ਹਾਂ ਨਿਊਰੋਨ ਦੀ। ਨਿਊਰੋਨ ਕੀ ਹੁੰਦਾ ਗਾ? ਇਹ ਨਿਊਰੋਨ ਸਾਰਿਆਂ ਨਾਲੋਂ ਸਮੋਲੈਸਟ ਯੂਨਿਟ ਹੁੰਦੀ ਹੈਗੀ। ਇਹ ਨਿਊਰੋਨ ਆਪਾਂ ਨਰਵ ਸੈੱਲ ਵੀ ਕਹਿ ਸਕਦੇ ਹਾਂ, ਕਿਉਂਕਿ ਜਿਹੜਾ ਨਿਊਰੋਨ ਹੁੰਦਾ ਗਾ ਉਹ ਤੋਂ ਹੀ ਨਰਵ ਸੈੱਲ ਬਣਦਾ ਗਾ। ਤਾਂ ਨਿਊਰੋਨ ਦੇ ਤਿੰਨ ਪ੍ਰਕਾਰ ਹੁੰਦੇ ਨੇਗੇ, ਸੈਂਸਰੀ ਨਿਊਰੋਨ, ਮੋਟਰ ਨਿਊਰੋਨ ਤੇ ਐਸੋਸੀਏਸ਼ਨ ਨਿਊਰੋਨ। ਪਹਿਲਾਂ ਕਰਦੇ ਸੈਂਸਰੀ ਨਿਊਰੋਨ ਬਾਰੇ ਗੱਲ। ਇਹ ਸੈਂਸਰੀ ਨਿਊਰੋਨ ਹੁੰਦਾ ਗਾ ਜਿਹੜਾ ਇਹ ਕੈਰੀ ਕਰਦਾ ਇੰਪਲਸ, ਮਤਲਬ messages from organ to brain। ਮਤਲਬ ਵੀ ਆਪਣੇ ਜਿਹੜਾ ਵੀ ਜਿਵੇਂ ਹੱਥ ਤੇ ਆ, ਐਗਜ਼ਾਮਪਲ ਦਿੰਨਾ ਗਾ, ਵੀ ਜਿਵੇਂ ਕਿਸੇ ਨੇ ਆਪਣੇ ਇੱਥੇ ਚੂੰਡੀ ਵੱਢੀ ਆ ਤਾਂ ਆਪਾਂ ਨੂੰ ਫੀਲ ਹੁੰਦੀ ਹੈਗੀ। ਤੇ ਮੋਟਰ ਨਰਵ ਜਿਹੜਾ ਨਿਊਰੋਨ ਹੁੰਦਾ, ਮੋਟਰ ਨਿਊਰੋਨ, ਇਹ ਕੈਰੀ ਕਰਦਾ impulse from brain to organ. ਮੈਂ ਇਹਦੀ ਦੋਨਾਂ ਦੀ ਇਕੱਠੀ ਐਗਜ਼ਾਮਪਲ ਦਿੰਨਾ ਗਾ। ਜਿਵੇਂ ਕਿਸੇ ਨੇ ਆਪਣੇ ਚੁੰਡੀ ਵੱਢੀ ਤਾਂ ਆਪਾਂ ਨੂੰ ਫੀਲ ਹੋਊਗਾ ਤੇ ਉਹ ਫਿਰ ਸੈਂਸਰੀ ਨਰਵ ਰਾਹੀਂ ਇੰਪਲਸ ਕੈਰੀ ਹੋਣਗੀਆਂ ਤੇ ਆਰਗਨ ਟੂ ਬ੍ਰੇਨ ਜਾਣਗੀਆਂ, ਤੇ ਫਿਰ ਬ੍ਰੇਨ ਸੋਚ ਕੇ ਬ੍ਰੇਨ ਦੂਜੇ ਹੱਥ 'ਚ ਭੇਜੂਗਾ ਇੰਪਲਸ ਉਹਨੂੰ ਆਪਾਂ ਮੋਟਰ ਨਿਊਰੋਨ ਰਾਹੀਂ, ਤੇ ਆਪਾਂ ਫਿਰ ਕਿਸੇ ਦੇ ਚਪੇੜ ਮਾਰ ਮਾਰਾਂਗੇ। ਇਹ ਐਗਜ਼ਾਮਪਲ ਆ ਗਈ ਹੈ, ਤੁਸੀਂ ਨਾ ਕਰੇ ਕਿਤੇ ਕਿਸੇ ਦੇ ਹੋਰ ਮਾਰ ਦਿਓ। ਤੇ ਐਸੋਸੀਏਸ਼ਨ ਨਿਊਰੋਨ ਓਰੀਜੀਨੇਟ ਹੁੰਦੀ ਹੈਗੀ, ਮਤਲਬ ਪੈਦਾ ਹੁੰਦੀ ਹੈਗੀ ਆਪਣੀ ਸਪਾਈਨਲ ਕੋਰਡ ਤੋਂ, ਰੀੜ੍ਹ ਦੀ ਹੱਡੀ ਤੋਂ, ਤੁਹਾਨੂੰ ਪਤਾ ਲੱਗ ਗਿਆ ਸੀ ਇਹ ਓਰੀਜੀਨੇਟ ਹੁੰਦੀ ਹੈਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਨਰਵ। ਨਰਵ ਕੀ ਹੁੰਦਾ? ਨਰਵ ਉਹੀ ਹੁੰਦਾ ਗਾ, ਇਹਦੀਆਂ ਵੀ ਤਿੰਨ ਟਾਈਪਸ ਹੁੰਦੀਆਂ ਨੇਗੀਆਂ, ਸੈਂਸਰੀ, ਮੋਟਰ ਤੇ ਇਹਦੀ ਮਿਕਸਡ ਹੁੰਦੀ ਹੈਗੀ। ਸੈਂਸਰੀ ਹੁੰਦੀ ਹੈਗੀ ਜਿਵੇਂ ਇਹ ਕੰਟੇਨ ਉਹੀ ਕਰਦੇ ਆ, ਕੰਟੇਨ ਸੈਂਸਰੀ ਨਿਊਰੋਨ, ਮਤਲਬ ਵੀ ਇਹ ਕੰਟੇਨ ਕਰਦੇ ਨੇ ਸੈਂਸਰੀ ਨਿਊਰੋਨ ਨਾਲ, ਉਹੀ ਕੰਮ ਹੁੰਦਾ ਇਹਨਾਂ ਦਾ ਬਸ। ਅੱਗੇ ਜਾ ਕੇ ਨਿਊਰੋਨ ਮਿਲ ਕੇ ਨਰਵ ਬਣ ਜਾਂਦੀਆਂ ਨੇ। ਤੇ ਮੋਟਰ ਜਿਹੜੀ ਨਰਵ ਹੁੰਦੀ ਹੈਗੀ, ਇਹ ਵੀ contain motor neuron motor neuron ਹੁੰਦੀਆਂ ਨੇ, ਜਿਹੜੇ ਨਿਊਰੋਨ ਦੀ ਨਰਵ ਬਣਦੀ ਹੈਗੀ, ਬਸ ਇਹ ਮੋਟਰ ਨਰਵ ਬਣ ਜਾਂਦੀਆਂ ਨੇਗੀਆਂ। ਤੇ ਇੱਕ ਜਿਹੜੀ ਮਿਕਸਡ ਹੁੰਦੀ ਹੈਗੀ, ਇਹ ਦੋਨਾਂ ਨੂੰ ਕੰਟੇਨ ਕਰਦੀ ਆ, ਸੈਂਸਰੀ ਤੇ ਮੋਟਰ, ਇਹ ਦੋਨਾਂ ਨੂੰ ਕੰਟੇਨ ਰੱਖਦੀ ਆ ਮਤਲਬ। ਤੇ ਹੁਣ ਆਪਾਂ ਅੱਗੇ ਆਪਾਂ ਗੱਲ ਕਰਦੇ ਆ ਕੋਆਰਡੀਨੇਸ਼ਨ ਬਾਰੇ। ਇਹ ਵੀ ਦੋ ਪ੍ਰਕਾਰ ਦੇ ਹੁੰਦੇ ਨੇਗੇ, ਇੱਕ ਹੁੰਦਾ ਕੈਮੀਕਲ ਕੋਆਰਡੀਨੇਸ਼ਨ ਤੇ ਇੱਕ ਹੁੰਦਾ ਗਾ ਨਰਵਸ ਕੋਆਰਡੀਨੇਸ਼ਨ। ਤੇ ਕੈਮੀਕਲ ਕੋਆਰਡੀਨੇਸ਼ਨ ਹੁੰਦਾ ਗਾ, ਇਹ ਸਿਗਨਲ ਭੇਜਦਾ ਗਾ ਆਪਣੇ ਹਾਰਮੋਨ ਜਾਂ ਬਲੱਡ ਰਾਹੀਂ, ਮਤਲਬ ਕੈਮੀਕਲ ਜਿਹੜੇ ਹੁੰਦੇ ਨੇ ਉਹਨਾਂ ਰਾਹੀਂ। ਤੇ ਨਰਵਸ ਕੋਆਰਡੀਨੇਸ਼ਨ ਹੁੰਦਾ ਗਾ, ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਵੀ ਨਰਵ ਆ ਗਿਆ, ਨਰਵ ਰਾਹੀਂ ਭੇਜਦਾ ਗਾ ਇਹ ਸਿਗਨਲ। ਇਹ ਸੀ ਅੱਜ ਦੀ ਜਾਣਕਾਰੀ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਇਹੋ ਜਿਹੀਆਂ ਵੀਡੀਓ ਅਸੀਂ ਪਾਉਂਦੇ ਰਹਾਂਗੇ, ਤਾਂਹੀਓ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ। ਧੰਨਵਾਦ।